ਕੀ ਨਾਮ ਹੈ ਜਿਹੜਾ ਸਮਾਗਮ ਅੱਜ ਤੁਸੀਂ ਕਰਾਇਆ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਬਾਬਾ ਵਿਸ਼ਵਕਰਮਾ ਭਗਵਾਨ ਦੀ ਜੈ। ਮੈਂ ਅੱਜ ਸਮੁੱਚੀ ਸਾਡੀ ਟੀਮ ਬਾਬਾ ਵਿਸ਼ਵਕਰਮਾ ਕਿਰਤੀ ਸਮਾਜ ਸਭਾ ਰਜਿਸਟਰਡ, ਜੋ ਪਿਛਲੇ ਥੋੜ੍ਹੇ ਦਿਨਾਂ ਤੋਂ ਅਸੀਂ ਬਣਾਈ ਆ, ਉਹਦਾ ਪਹਿਲਾ ਸਮਾਗਮ ਆ ਇਹ। ਮੈਂ ਆਪਣੇ ਬੰਨੀਓ ਅਤੇ ਆਪਣੀ ਸਮੁੱਚੀ ਟੀਮ ਬੰਨੀਓ ਅਤੇ ਬਾਬਾ ਵਿਸ਼ਵਕਰਮਾ ਕਿਰਤੀ ਸਮਾਜ ਸਭਾ ਰਜਿਸਟਰਡ ਬੰਨੀਓ ਸਾਰੇ ਪੰਜਾਬ ਵਾਸੀਆਂ ਨੂੰ, ਲੁਧਿਆਣਾ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਵਾ ਕਿ ਬਾਬਾ ਜੀ ਦਾ ਦਿਹਾੜਾ ਜੋ ਵੱਡੀ ਪੱਧਰ ਪੱਧਰ 'ਤੇ ਅਸੀਂ ਅੱਗੇ ਨੂੰ ਵੀ ਮਨਾਇਆ ਕਰਾਂਗੇ ਹਰੇਕ ਸਾਲ। ਅਤੇ ਉੱਥੇ ਮੈਂ ਬੇਨਤੀ ਕਰਦਾ ਆਪਣੇ ਨੌਜਵਾਨ ਜੋ ਬਾਹਰ ਜਾ ਰਹੇ ਨੇ, ਵਿਦੇਸ਼ਾਂ ਦੇ ਵਿੱਚ ਜਾ ਰਹੇ ਨੇ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਆਹ ਪੰਜਾਬ ਸਰਕਾਰ ਨੇ ਬੜੇ ਵਧੀਆ ਉਪਰਾਲਾ ਕੀਤਾ ਵਾ, ਜਿਹੜਾ ਇੱਥੇ ਕਲੱਬ ਇੱਕ ਸਕੀਮ ਬਣਾਈ ਆ ਵੀ ਤੀਹ ਕਰੋੜ ਰੁਪਈਏ ਤੱਕਰ ਜੇ ਤੁਸੀਂ ਦਸ ਫੈਕਟਰੀਆਂ ਇਕੱਠੀਆਂ ਕਰਕੇ ਕੋਈ ਯੂਨਿਟ ਲਾਉਂਦੇ ਹੋ, ਤੀਹ ਕਰੋੜ ਰੁਪਈਏ ਤੱਕਰ ਤੁਹਾਨੂੰ ਉਹ ਦੇਣ ਜਾ ਰਹੇ ਨੇ, ਜਿਹਦਾ ਤੁਸੀਂ ਪੰਦਰਾਂ ਪਰਸੈਂਟ ਦੇਣਾ ਵਾ, ਬਾਕੀ ਉਹ ਰੁਪਈਆ ਵਾਪਸ ਨਹੀਂ ਕਿ ਤੁਸੀਂ ਕਰਨਾ ਹੈਗਾ, ਉਹ ਸਾਰਾ ਮਾਫ ਆ। ਪਰ ਉਹ ਉਹਦੇ ਵਿੱਚ ਹੋਰ ਵੀ ਇਹਨਾਂ ਨੇ ਸਹੂਲਤਾਂ ਦਿੱਤੀਆਂ ਨੇ, ਜਿਵੇਂ ਅੱਗੇ ਕਈ ਵਾਰ ਫੈਕਟਰੀ ਯੂਨਿਟ ਪਾਸ ਕਰਾਉਣ ਲਈ ਕਈ ਕਈ ਸ਼ਰਤਾਂ ਹੁੰਦੀਆਂ ਸੀ, ਉਹ ਸਾਰੀਆਂ ਸ਼ਰਤ ਕਾ ਸ਼ਰਤਾਂ ਖਤਮ ਕਰਕੇ ਸਿਰਫ ਤੁਸੀਂ ਦੋ ਸ਼ਰਤਾਂ ਪੂਰੀਆਂ ਕਰਨੀਆਂ ਨੇ। ਆਉਣ ਵਾਲੇ ਦਿਨ ਦੇ ਵਿੱਚ ਅਸੀਂ ਇੱਥੇ ਇੰਡਸਟਰੀ, ਅੱਜ ਚੇਅਰਮੈਨ ਸਾਹਿਬ ਅਤੇ ਮੰਤਰੀ ਸਾਹਿਬ ਨਾਲ ਸਾਡੀ ਗੱਲ ਹੋਈ ਆ ਵੀ ਇੱਥੇ ਇੱਕ ਮੀਟਿੰਗ ਦਾ ਆਯੋਜਨ ਕੀਤਾ ਜਾਊਗਾ ਵੀ ਜਿਹਦੇ ਵਿੱਚ ਵੱਖ-ਵੱਖ ਨੁਮਾਇੰਦੇ ਇੰਡਸਟਰੀ ਦੇ ਅਫਸਰ ਸਾਹਿਬਾਨ ਸਾਰੇ ਇੱਥੇ ਆ ਕੇ ਆਪਣੇ ਵਿਚਾਰ ਦੱਸਣਗੇ ਵੀ ਕੀ ਕੀ ਸਹੂਲਤਾਂ ਅਸੀਂ ਦੇ ਸਕਦੇ ਹਾਂ।
ਤੇ ਉਹਦੇ ਲਈ ਅਸੀਂ ਬਹੁਤ ਵਧੀਆ ਉਪਰਾਲਾ ਕਰਨ ਜਾ ਰਹੇ ਹਾਂ। ਮੈਂ ਸਮੁੱਚੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਲੁਧਿਆਣਾ ਵਾਸੀਆਂ ਨੂੰ ਖਾਸ ਤੌਰ ਤੇ ਮੈਂ ਆਪਣੇ ਬੰਨੀਓ ਤੇ ਆਪਣੇ ਸੁਸਾਇਟੀ ਜੋ ਸਾਡੀ ਆ ਬਾਬਾ ਵਿਸ਼ਵਕਰਮਾ ਕਿਰਤੀ ਸਮਾਜ ਸੇਵਾ ਸੁਸਾਇਟੀ, ਉਹਦੇ ਬੰਨੀਓ ਬਹੁਤ ਬਹੁਤ ਵਧਾਈ ਦਿੰਦਾ। ਵਾਹਿ ਖਾਲਸਾ।
ਕਿੱਦਾਂ ਕਿੱਦਾਂ ਦੇਖਦੇ ਹੋ ਜੀ ਅ, ਸਰਕਾਰ ਜਿਹੜੇ ਉਪਰਾਲੇ ਕਰ ਰਹੀ ਹੈ ਇੰਡਸਟਰੀ ਨੂੰ ਪ੍ਰਫੁੱਲਤ ਕਰਨ ਲਈ, ਠੀਕ ਨੇ?
ਨਹੀਂ, ਇਹ ਬਹੁਤ ਵਧੀਆ ਉਪਰਾਲਾ ਵਾ ਜਿਹੜਾ ਸਾਡੇ ਇੰਡਸਟਰੀ ਦੇ ਨੌਜਵਾਨਾਂ ਲਈ ਤੇ ਇੰਡਸਟਰੀਲਿਸਟਾਂ ਲਈ ਜਿਹੜਾ ਇੰਨਾ ਰੁਪਈਆ ਸਾਡੇ ਦੇ ਰਹੇ ਨੇ, ਉਹਦੇ ਲਈ ਅਸੀਂ ਸਮੁੱਚੀ ਸੁਸਾਇਟੀ ਤੇ ਲੁਧਿਆਣਾ ਨਿਵਾਸੀਆਂ ਵੱਲੋਂ ਧੰਨਵਾਦ ਕਰਦੇ ਹਾਂ ਵੀ ਜਿਹੜੀ ਲੁਧਿਆਣੇ ਤੋਂ ਇੰਡਸਟਰੀ ਬਾਹਰ ਜਾ ਰਹੀ ਸੀਗੀ, ਉਹ ਕਲਸਟਰ ਬਣਾ ਕੇ ਕੀ ਨਾਮ ਦਾ ਮੁੜ ਕੇ ਕੀ ਨਾਮ ਦਾ ਇੱਥੇ ਕੀ ਨਾਮ ਦਾ ਵਾਪਸ ਆਊਗੀ ਲੁਧਿਆਣੇ ਦੇ ਵਿੱਚ,
ਸਰਕਾਰ ਦੀ ਯੋਜਨਾਵਾਂ ਦਾ ਫਾਇਦਾ ਹੋਊਗਾ।
ਫਾਇਦਾ ਹੋਊਗਾ। ਸਾ ਵੱਡੀ ਪੱਧਰ 'ਤੇ ਪੰਜਾਬ ਦੀ ਸਰਕਾਰ ਵੱਲੋਂ ਜੋ ਯੋਜਨਾ ਦਿੱਤੀਆਂ ਗਈਆਂ ਨੇ, ਉਹਦੇ ਵਿੱਚ ਫਾਇਦਾ ਹੋ ਰਿਹਾ ਵਾ। ਇਸੇ ਤਰ੍ਹਾਂ ਜਿਵੇਂ ਪਿੰਕ ਕਾਪੀ ਆ, ਜੋ ਸਾਡਾ ਪਿਛੜਾ ਵਰਗ ਆ ਕੀ ਹੁੰਦਾ, ਉਹਦੇ ਵਿੱਚ ਵੀ ਅਲੱਗ-ਅਲੱਗ ਬਰਾਦਰੀਆਂ ਆ ਜਾਂਦੀਆਂ। ਅਸੀਂ ਇਸੇ ਲਈ ਪਾਰਟੀ ਜੋ ਸਾਡੀ ਸੰਸਥਾ, ਉਹਦਾ ਨਾਂ ਵੀ ਅਸੀਂ ਬਾਬਾ ਕਿਰਤੀ ਸਮਾਜ ਰੱਖਿਆ ਵਾ। ਉਹਦੇ ਵਿੱਚ ਸਾਰੇ ਪਰਿਵਾਰ ਹੋ ਜਾਂਦੇ ਆ, ਚਾਹੇ ਕਿੰਨੀਆਂ ਵੀ ਆਪਾਂ ਕਾਸਟ ਗਿਣ ਲਈਏ, ਉਹਦੇ ਵਿੱਚ ਇਕੱਲਾ ਰਾਮਗੜ੍ਹੀਆ ਬਰਾਦਰੀ ਨਹੀਂ, ਸਮੁੱਚੀ ਬਰਾਦਰੀ ਉਹਦੇ ਵਿੱਚ ਆਉਂਦੀ ਆ। ਸਾਰਿਆਂ ਨੂੰ ਇਹ ਸਹੂਲਤਾਂ ਮਿਲਣਗੀਆਂ ਅਤੇ ਇਹਦੇ ਲਈ ਮੈਂ ਸਮੁੱਚੇ ਸਾਥੀਆਂ ਵੱਲੋਂ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ। ਉਹ ਅੱਜ ਹਾਂ ਸਾਰਿਆਂ ਦਾ ਅਸੀਂ ਸਨਮਾਨ ਵੀ ਕੀਤਾ ਵਾ, ਚਾਹੇ ਉਹ ਸਾਡੇ ਚੇਅਰਮੈਨ ਸੀਗੇ, ਸਾਡੇ ਐਮ ਐਲ ਏ ਸਾਹਿਬਾਨ ਪੱਪੀ ਪਰਾਸ਼ਰ ਜੀ, ਸਿੱਧੂ ਸਾਹਿਬ ਅਤੇ ਚੇਅਰਮੈਨ ਸਾਹਿਬ, ਵਾਈਸ ਚੇਅਰਮੈਨ ਸਾਹਿਬ ਆਏ ਨੇ, ਉਹਨਾਂ ਦਾ ਵੀ ਅਤੇ ਮੰਤਰੀ ਸਾਹਿਬਾਨ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ।
ਸਨਮਾਨ ਵੀ ਦਿੱਤੇ ਗਏ ਜੀ ਅੱਜ ਸਾਰਿਆਂ ਨੂੰ।
ਜਿਹੜੇ ਆਉਣ ਵਾਲੇ ਦਿਨ 'ਚ ਅਸੀਂ ਉਹਨਾਂ ਨਾਲ ਵਿਚਾਰ ਕੀਤਾ ਵਾ ਵੀ ਮੰਤਰੀ ਸਾਹਿਬ ਅਤੇ ਚੇਅਰਮੈਨ ਸਾਹਿਬ ਨਾਲ ਇੱਕ ਅਸੀਂ ਇੰਡਸਟਰੀਲਿਸਟ ਵੱਖਰੀ ਮੀਟਿੰਗ ਕਰਾਂਗੇ, ਤਾਂ ਕਿ ਅਸੀਂ ਜੋ ਸਾਨੂੰ ਇਸ ਇਲਾਕੇ ਦੇ ਵਿੱਚ ਮੁਸ਼ਕਲਾਂ ਨੇ ਉਹਨਾਂ ਨੂੰ ਦੂਰ ਕੀਤਾ ਜਾਵੇ। ਜਿਵੇਂ ਸਾਡਾ ਇਹ ਏਰੀਆ ਵਾ, ਮਿਕਸ ਲੈਂਡ ਯੂਜ਼ ਦਾ ਏਰੀਆ ਜਿਹੜਾ ਵਾ, ਉਹਨੂੰ ਪੰਜ ਸਾਲ ਦੀ ਐਕਸਟੈਂਸ਼ਨ ਮਿਲੀ ਆ, ਜੋ ਸਾਡੇ 'ਤੇ ਤਲਵਾਰ ਲਟਕ ਰਹੀ ਆ, ਉਹਨੂੰ ਸਮੁੱਚੇ ਤੌਰ 'ਤੇ ਉਹਦਾ ਹੱਲ ਕੀਤਾ ਜਾਵੇ। ਉਹ ਸਾਨੂੰ ਵਿਸ਼ਵਾਸ ਦਿਵਾਇਆ ਇਹਨਾਂ ਨੇ ਵੀ ਉਹ ਬਿਲਕੁਲ ਹੱਲ ਕਰਕੇ ਦੇਵਾਂਗੇ। ਇਸ ਏਰੀਏ ਨੂੰ ਜਿਹੜੀ ਗੀ ਗਰੀਨ ਕੈਟਾਗਰੀ ਦੀ ਇੰਡਸਟਰੀ ਆ, ਉਹਨੂੰ ਇੱਥੋਂ ਜਾਣ ਨਹੀਂ ਦੇਵਾਂਗੇ ਬਾਹਰ ਕੀ ਨਾਮ ਦਾ। ਉਹਦੇ ਲਈ ਹੋਰ ਵੀ ਕਿਸੇ ਤਰ੍ਹਾਂ ਦੀ ਸਹੂਲਤ ਦੀ ਲੋੜ ਆ, ਉਹ ਵੀ ਅਸੀਂ ਕੀ ਨਾਮ ਦਾ ਵਾ ਇੱਥੇ ਅਪਰੂਵ ਕਰਾਵਾਂਗੇ, ਪਾਸ ਕਰਾਵਾਂਗੇ। ਇੰਨਾ ਕਹਿੰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।